ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਜ਼ਮੀ ਦੀ ਕਹੀ ਗੱਲ ਅੱਜ ਮੈਂ ਸੱਚ ਹੁੰਦੀ ਵੇਖੀ। ਇਹ ਬੱਚਾ ਰਾਜੂ ਹੈ, ਮੈਂ ਇਸ ਦੀ ਵੀਡੀਓ ਵੇਖੀ। ਕਿਸੇ ਖੇਡ ਮੇਲੇ ਵਿੱਚ ਬੱਚਿਆਂ ਦੀ ਦੌੜ ਹੋ ਰਹੀ ਸੀ। ਇਹ ਬੱਚਾ ਵੀ ਉੱਥੇ ਭਾਗ ਲੈ ਰਿਹਾ ਸੀ। ਪਹਿਲਾ ਇਨਾਮ ਸਾਈਕਲ ਸੀ। ਕਿਸੇ ਚੈਨਲ ਵਾਲੇ ਨੇ ਪੁੱਛ ਲਿਆ, ਕਿੰਨਾ ਹੌਸਲਾ ਹੈ? ਰਾਜੂ ਕਹਿੰਦਾ, ਮਸਲਾ ਕੋਈ ਨਹੀਂ, ਮੈਂ ਮਾਂ ਨੂੰ ਕਹਿ ਕੇ ਹੀ ਆਇਆ ਹਾਂ ਕਿ ਸਾਈਕਲ ਕਿਤੇ ਨਹੀਂ ਜਾਂਦੀ, ਮੈਂ ਸ਼ਾਮ ਨੂੰ ਘਰੇ ਲੈ ਕੇ ਹੀ ਆਊਂ, ਤੇ ਉਹ ਜਿੱਤ ਵੀ ਗਿਆ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਮਿਹਨਤ ਕਰਨ ਵਾਲੇ ਕਦੇ ਪਿੱਛੇ ਨਹੀਂ ਹਟਦੇ, ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਮਿਹਨਤਾਂ ਜਾਰੀ ਰੱਖੋ, ਉਹ ਰੱਬ ਕਦੇ ਨਾ ਕਦਾਈ ਦਾ ਬਾਂਹ ਫੜਦਾ ਜ਼ਰੂਰ ਹੈ। ਬਾਬਾ ਨਜ਼ਮੀ ਦੀ ਕਹੀ ਗੱਲ ਅੱਜ ਮੈਂ ਸੱਚ ਹੁੰਦੀ ਵੇਖੀ। ਇਹ ਬੱਚਾ ਰਾਜੂ ਹੈ, ਮੈਂ ਇਸ ਦੀ ਵੀਡੀਓ ਵੇਖੀ। ਕਿਸੇ ਖੇਡ ਮੇਲੇ ਵਿੱਚ ਬੱਚਿਆਂ ਦੀ ਦੌੜ ਹੋ ਰਹੀ ਸੀ। ਇਹ ਬੱਚਾ ਵੀ ਉੱਥੇ ਭਾਗ ਲੈ ਰਿਹਾ ਸੀ। ਪਹਿਲਾ ਇਨਾਮ ਸਾਈਕਲ ਸੀ। ਕਿਸੇ ਚੈਨਲ ਵਾਲੇ ਨੇ ਪੁੱਛ ਲਿਆ, ਕਿੰਨਾ ਹੌਸਲਾ ਹੈ? ਰਾਜੂ ਕਹਿੰਦਾ, ਮਸਲਾ ਕੋਈ ਨਹੀਂ, ਮੈਂ ਮਾਂ ਨੂੰ ਕਹਿ ਕੇ ਹੀ ਆਇਆ ਹਾਂ ਕਿ ਸਾਈਕਲ ਕਿਤੇ ਨਹੀਂ ਜਾਂਦੀ, ਮੈਂ ਸ਼ਾਮ ਨੂੰ ਘਰੇ ਲੈ ਕੇ ਹੀ ਆਊਂ, ਤੇ ਉਹ ਜਿੱਤ ਵੀ ਗਿਆ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਮਿਹਨਤ ਕਰਨ ਵਾਲੇ ਕਦੇ ਪਿੱਛੇ ਨਹੀਂ ਹਟਦੇ, ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਮਿਹਨਤਾਂ ਜਾਰੀ ਰੱਖੋ, ਉਹ ਰੱਬ ਕਦੇ ਨਾ ਕਦਾਈ ਦਾ ਬਾਂਹ ਫੜਦਾ ਜ਼ਰੂਰ ਹੈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।